ਸਟ੍ਰਾਬੇਰੀ ਵੀ ਸੀ ਤੇ ਕੱਦੂ ਵੀ ਮਿਲ ਜਾਣੇ ਆ ਤੁਹਾਨੂੰ ਆ ਹੈਲੋਵੀਨ ਤੇ ਵੱਡੇ ਵੱਡੇ।
ਹਾਂ।
ਉਹ ਬੱਲੇ, ਭਾਰਾ ਹੀ ਬਹੁਤ ਆ।
ਹਾਂ, ਤੋੜ ਦੋ, ਤੋੜ ਦੋ।
ਤੋੜਦਾ? ਕਿਵੇਂ ਤੋੜੂ?
ਬਸ ਐਂ ਟੇਢਾ ਕਰ ਦੇਣਾ ਤੇ ਟੁੱਟ ਜਾਣਾ ਵਾ।
ਹਾਂ ਲੈ, ਆਹ ਟਾਹਣੀ ਵੀ ਤੋੜ ਦਿਓ।
ਲਓ ਲਓ।
ਲੈ ਆਹ ਕੱਦੂ ਲੈ ਕੇ ਲਿਜਾ ਸਕਦੇ ਤੁਸੀਂ ਹੈਲੋਵੀਨ ਤੇ। ਕੀ ਕਰਦੇ ਕੀ ਆ ਬਾਈ ਇਹਨੂੰ ਉਹ?
ਇਹ ਪੰਪਕਿਨ ਬਸ ਉਹ ਪਹਿਲਾਂ ਤਾਂ ਹੁਣ ਉਹ thanks giving ਡੇ ਤੇ ਤਾਂ ਇਹਦੀ ਪੰਪਕਿਨ ਪਾਈ ਬਣਾਉਂਦੇ ਆ।
ਹਾਂ
ਉਸ ਤੋਂ ਬਾਅਦ ਜਾ ਕੇ ਜਦੋਂ ਆਪਣਾ ਹੈਲੋਵੀਨ ਦਾ ਦਿਨ ਆਉਂਦਾ ਵਾ ਅਕਤੂਬਰ ਦੇ ਐਂਡ ਤੇ, ਉਦੋਂ ਫਿਰ ਇਹਨੂੰ ਕੱਟ ਕੇ, ਇਹਨੂੰ ਡੈਕੋਰੇਟ ਕਰਕੇ ਤੇ ਇਹਦੇ ਵਿੱਚ ਫਿਰ ਉਹ ਮੋਮਬੱਤੀ ਜਗਾਉਂਦੇ ਆ।
ਹਾਂ ਹਾਂ ਹਾਂ, ਇਹ ਗੋਰੇ ਕਰਦੇ ਕਿ ਆਪਣੇ ਵਾਲੇ ਵੀ?
ਨਹੀਂ, ਹੁਣ ਆਪਾਂ ਇਹਨਾਂ ਦੇ ਵਿੱਚ ਆ ਤਾਂ ਆਪਾਂ ਵੀ ਕਰਾਂਗੇ, ਕਿਉਂਕਿ ਜਦੋਂ ਆਪਾਂ ਰਹਿਣਾ ਤਾਂ
ਲੈ ਫਿਰ ਆਹ ਜਵਾਕੋ ਤੁਸੀਂ ਲਿਜਾ ਸਕਦੇ ਹੋ, ਇਹ ਲਿਜਾ ਸਕਦੇ ਹੋ। ਤੇ ਇਹ ਤਾਂ ਬਹੁਤ ਤੁਹਾਡੇ ਕੋਲ ਪਏ ਆ, ਕਿਆਰਿਆਂ ਦੇ ਕਿਆਰੇ ਭਰੇ ਪਏ ਆ।
ਇਹ ਸਭ ਲੈ ਜਾਣੇ ਆ ਉਹਨਾਂ ਨੇ।
ਅੱਛਾ, ਇੱਕੋ ਦਿਨ ਹੀ ਮੁੱਕ ਜਾਣੇ ਆ?
ਨਹੀਂ, ਇੱਕੋ ਦਿਨ ਤਾਂ ਨਹੀਂ, ਲੱਗ ਜਾਂਦੇ ਆ 15-20 ਦਿਨ।
ਅੱਛਾ, ਇਹ ਕਿੰਨੇ ਦਿਨ ਤਿਉਹਾਰ ਚੱਲਣਾ ਉਹਨਾਂ ਦਾ?
ਵੈਸੇ ਇੱਕ ਮਹੀਨਾ ਚੱਲਦਾ, 10 ਕੁ ਦਿਨ ਪਹਿਲਾਂ ਆਪਾਂ ਓਪਨ ਹੋ ਜਾਈਦਾ ਵਾ, ਕਿਉਂਕਿ ਬੱਚਿਆਂ ਦੀਆਂ ਅਟਰੈਕਸ਼ਨਾਂ ਹੋ ਜਾਂਦੀਆਂ, ਗੇਮਾਂ ਹੋ ਜਾਂਦੀਆਂ, ਉਹ ਤਾਂ ਕਰਕੇ ਉਹਨਾਂ ਦੀਆਂ, ਤੇ ਪਰ ਮਹੀਨਾ ਕੁ ਚੱਲਦਾ ਰਹਿੰਦਾ ਵਾ।
ਹੂੰ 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 ਮੰਨ ਕੇ ਚਲੋ ਹੁਣ ਤੁਹਾਡੇ ਕੋਲ ਇੱਥੇ ਆਵੇ ਕੋਈ, ਖਾਣ ਪੀਣ ਦਾ ਪ੍ਰਬੰਧ ਵੀ ਹੋਊਗਾ ਕੋਈ ਬੱਚੇ ਵਾਸਤੇ ਕਿ ਨਹੀਂ, ਕੋਈ ਆਪਦਾ ਹੀ ਲੈ ਕੇ ਆਉਂਦੇ? ਪਿਕਨਿਕ ਸਪੌਟ ਆ ਇਹ?
ਅਸਲ 'ਚ ਆਪਦਾ ਲੈ ਕੇ ਆਉਂਦੇ ਆ, ਪਰ ਸਾਡੇ ਕੋਲੇ ਜੂਸ ਤੇ ਪਾਣੀ ਵਗੈਰਾ ਹੁੰਦਾ ਵਾ।
ਹੁੰਦਾ ਵਾ।
ਪਰ ਸ਼ਾਇਦ ਅਸੀਂ ਇਸ ਵਾਰੀ ਟ੍ਰੇਲਰ ਸੱਦੀਏ ਜਿਹੜਾ ਫੂਡ ਵਾਲਾ ਟ੍ਰੇਲਰ ਆ ਇੱਥੇ।
ਫੂਡ ਵਾਲਾ। ਹਾਂ, ਉਹ ਵੀ ਸਾਰਾ ਕੁਝ ਮਿਲ ਜੂਗਾ। ਇਹ ਕੱਦੂ ਹੀ ਬਹੁਤ ਵੱਡੇ ਵੱਡੇ ਹੁੰਦੇ, ਇਹ ਕਦੋਂ ਲਾਏ ਸੀ?
ਕੱਦੂ ਤਿੰਨ ਕੁ, ਇਹ 85 ਤੋਂ 110 ਦਿਨ ਤੱਕ ਦੀ ਫਸਲ ਆ।
ਅੱਛਾ, ਤੇ ਠੀਕ ਆ। ਇਹ ਪੇਠਾ ਅਸਲ ਦੇ ਵਿੱਚ ਆਪਣੀ ਭਾਸ਼ਾ ਦੇ ਅਨੁਸਾਰ ਇਹ ਕੱਦੂ ਜੀ ਚੱਲ ਪਿਆ, ਪੰਪਕਿਨ ਕੱਦੂ ਜਾਂ ਹੁਣ।
ਅਸਲ 'ਚ ਪੇਠਾ ਇੱਥੋਂ ਦਾ, ਆਪਣੀ ਭਾਸ਼ਾ 'ਚ ਪੇਠਾ ਵਾ, ਪੰਪਕਿਨ। ਹਾਂ,
ਹਾਂ, ਤੇ ਦੇਖੋ ਦਾ ਵਾਹਵਾ ਪਏ ਆ, ਲਿਜਾ ਸਕਦੇ ਹੋ ਭਰਾਵੋ। ਤਾਂ ਫਾਰਮ ਤੁਹਾਡਾ ਬਹੁਤ ਵੱਡਾ, ਇੱਧਰਲੇ ਪਾਸੇ ਵੀ ਕੱਦੂ ਹੀ ਕੱਦੂ ਆ।
ਇੱਧਰ ਵੀ ਕੱਦੂ ਹੀ ਕੱਦੂ ਆ।
ਇਹਨੂੰ ਰੱਖ ਦਈਏ, ਆਉਂਦੇ ਹੋਏ ਚੱਕ ਲਾਂਗੇ।
ਬਸ ਕੋਈ
ਤੇ ਆਹ ਕਾਹਦਾ ਦਰਖਤ ਆ ਆਹ?
ਇਹ ਨਾਸ਼ਪਾਤੀ ਦਾ ਦਰਖਤ ਆ, ਇਹਦੇ ਤੇ ਲੱਗੀਆਂ ਕਾਫੀ ਸੀ, ਉਹ ਅਸੀਂ ਇੱਕ ਦਿਨ ਤੋੜ ਲਈਆਂ, ਅਗਲੇ ਦਿਨ ਰਿੱਛ ਖਾ ਗਏ ਫਿਰ ਸਾਰੀਆਂ।
ਹਾਂ ਹਾਂ, ਰਿੱਛਾਂ ਦਾ ਬੜਾ ਚੱਕਰ ਆ। ਹੈ ਹੁਣ ਆਉਣਗੇ, ਆਪਾਂ ਵੇਟ ਕਰੀਏ ਰਿੱਛਾਂ ਦੀ ਕਿ ਚੱਲ ਗਏ?
ਉਹ ਇਹ ਤਾਂ ਇੱਥੇ ਫਿਰਦੇ ਹੋਣਗੇ, ਨਹੀਂ ਤਾਂ ਕਦੇ ਆ ਵੀ ਜਾਂਦੇ ਆ, ਕਦੇ ਨਹੀਂ ਵੀ ਆਉਂਦੇ ਗੇ, ਕਿਉਂਕਿ ਇਹਨਾਂ ਦਾ ਇਲਾਕਾ,
ਹਾਂ, ਰਿੱਛਾਂ ਦਾ ਬਹੁਤ ਇਹਨਾਂ ਦਾ ਇਲਾਕਾ ਵਾ। ਤੇ ਆਜੋ ਚੱਲ ਗਏ, ਬਹੁਤ ਮਗਰ ਜੰਗਲੀ ਜੰਗਲ ਪਿਆ ਇਹਨਾਂ ਦਾ, ਉਹ ਬਹੁਤ ਕੁਛ ਰੱਖੀ ਬੈਠੇ ਆ ਖੇਤਾਂ ਦੇ ਵਿੱਚ।
ਬਾਕੀ ਜੰਗਲ ਹੀ ਪਿਆ ਵਾ।
ਬਾਈ ਜੀ ਫਿਰ ਆਨੰਦ ਆਉਂਦਾ ਇੱਥੇ?
ਆਨੰਦ ਤਾਂ ਜਦੋਂ ਬੰਦਾ ਭੱਜ ਨੱਠ ਦੀ ਜ਼ਿੰਦਗੀ ਚੋਂ ਇਹਦੇ ਚ ਆ ਜਾਂਦਾ, ਫਿਰ ਤਾਂ ਸਕੂਨ ਆਉਂਦਾ ਹੀ ਆ।
ਆ ਚੱਕ ਲਈਏ ਕੱਦੂ, ਚੱਕ ਲਈਏ। ਤੇ ਦੂਜੀ ਗੱਲ ਇਹ ਆ, ਤੁਸੀਂ ਪਿੰਡ ਵੀ ਗੇੜਾ ਬਹੁਤ ਮਾਰਦੇ ਹੋ
ਪਿੰਡ ਮੈਂ ਜਾਇਆ ਆਉਣਾ ਵਾ।
ਹਨਾ? ਤੇ ਆਮ ਤਾਂ ਬੰਦੇ ਕਈ ਪਿੰਡ ਵੀ ਨਹੀਂ ਜਾਂਦੇ, ਤੇ ਤੁਸੀਂ ਆਹ ਵੀ ਖੇਤੀਬਾੜੀ ਵਾਲਾ ਨਜ਼ਾਰਾ ਵੀ ਲੈ ਲੈਂਦੇ ਹੋ, ਪਿੰਡ ਵੀ ਜਾਏ ਹੁੰਦੇ ਹੋ।
ਹਾਂ, ਪਿੰਡ ਜਾਇਆ।
ਹੈਂ, ਤੁਹਾਡਾ ਸਿੱਧਾ ਟਰੂਡੋ ਨਾਲ ਤਾਂ ਨਹੀਂ ਲੋਟ?
ਪਿੰਡ ਨਹੀਂ, ਟੂਡੋ ਨਾਲ ਤਾਂ ਨਹੀਂ ਲੋਟ, ਪਰ ਗੱਲ ਇਹ ਆ ਵੀ ਜੇ ਪਿੰਡ ਜਾਂਦੇ ਆ ਤਾਂ ਹੀ ਆਪਾਂ ਇੰਨੇ ਜੋਗੇ ਆ।
ਹਾਂ, ਇੰਨੇ ਜੋਗਿਆਂ ਜੁੜੇ ਹੋਏ ਹੋ।
ਹਾਂ, ਜੇ ਨਹੀਂ ਪਿੰਡ ਜਾਵਾਂਗੇ ਤਾਂ ਫਿਰ ਖਤਮ ਹੋ ਜਾਂਗੇ।
ਬਿਲਕੁਲ ਬਿਲਕੁਲ ਸਹੀ ਆ ਯਾਰ, ਕਮਾਲ ਆ। ਲੈ
ਹੂੰ।
ਕਿਉਂ ਇਹ ਕਨੇਡਾ ਦੇ ਖੇਤਾਂ ਦੇ ਵਿੱਚੋਂ ਸਬਜ਼ੀ ਤੋੜੀ ਗਈ ਆ। ਇਹ ਸਬਜ਼ੀ ਦਾ ਕਾਹਦੀ ਹੈ? ਸਬਜ਼ੀ ਤਾਂ ਨਹੀਂ ਬਣਾਉਂਦੇ ਹੁਣ ਇਹ?
ਸਬਜ਼ੀ ਵੀ ਬਣਾ ਲਈਦੀ ਆਪਾਂ, ਸਬਜ਼ੀ ਬਣਾਉਨੇ ਆ। ਇਹ ਤਾਂ ਇਹ ਤਾਂ ਕੱਟ ਵਾਢੀ ਕਰਦੇ ਆ ਇਹ ਤਾਂ, ਪਰ ਇਹਦੀ ਕਾਫੀ ਤਰ੍ਹਾਂ ਦੀ ਕੋਈ ਵਾਈਨ ਬਣਾਉਂਦਾ, ਕੋਈ ਕੁਛ ਬਣਾਉਂਦਾ, ਪੰਪਕਿਨ ਦਾ ਕਾਫੀ ਕੁਛ ਬਣਦਾ ਵਾ।
ਇਹ ਗੋਰੇ ਦਾ ਕੱਟ ਵਾਢੀ ਕਰਦੇ ਆ ਇਹਦੀ।
ਹਾਂ, ਕਿਉਂਕਿ ਜਿੰਨੀ ਜਿਹਨੂੰ ਕੁਕਿੰਗ ਦੀ ਨੌਲੇਜ ਆ ਉਹਨਾਂ ਉਹਨਾਂ ਵਰਤ ਲੈਂਦੇ ਆ।
ਕਲਾਕਾਰੀ ਕਦੀ ਹਾਂ, ਉਹਨਾਂ ਵਰਤ ਲੈਂਦੇ ਆ। ਸਹੀ।